ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਸੁਖਵੀਰ ਸਿੰਘ ਪਿੰਡ Thinda ਦੀ ਮੋਟਰ ਤੇ ਆਏ ਆ, ਜਿੱਥੇ ਇਹਨਾਂ ਦਾ ਨੁਕਸਾਨ ਹੋ ਗਿਆ। ਆਓ ਇਹਨਾਂ ਦੇ ਜ਼ਬਾਨੀ ਪੁੱਛਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ।
ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਜਿਹੜੀ ਮਤਲਬ ਇੱਕੀ ਨਵੰਬਰ ਦੀ ਰਾਤ ਗਈ ਆ ਜੀ।
ਹਾਂਜੀ।
ਇੱਕੀ ਨਵੰਬਰ ਨੂੰ ਸ਼ਾਮ ਨੂੰ ਮੈਂ ਆਪਣੇ ਜਿੱਦਾਂ ਨੌਕਰ ਨੂੰ ਕਿਹਾ ਕਿ ਪਾਈਪ ਲਾ ਕੇ ਕਣਕ ਨੂੰ ਪਾਣੀ ਛੱਡ ਦਿਓ।
ਠੀਕ ਹੈ।
ਇੱਕੀ ਤਰੀਕ ਨੂੰ ਨਵੰਬਰ ਦੀ ਨੂੰ ਸ਼ਾਮ ਨੂੰ ਮੇਰਾ ਨੌਕਰ ਪਾਈਪ ਲਾ ਕੇ ਗਿਆ ਇੱਥੇ ਮੋਟਰ ਤੇ,
ਠੀਕ ਆ।
ਤੇ ਪਾਈਪ ਲਾ ਕੇ ਚਲਾ ਗਿਆ ਤੇ ਸ਼ਾਮ ਦੀ ਗੱਲ ਆ, ਤੇ ਰਾਤ ਨੂੰ ਜਦ ਦੂਏ ਦਿਨ ਬਾਈ ਤਰੀਕ ਸਵੇਰ ਨੂੰ ਸਾਢੇ ਨੌ ਵਜੇ ਲਾਈਟ ਆਉਣੀ ਸੀਗੀ, ਤੇ ਮੈਂ ਆਪਣੇ ਨੌਕਰ ਨੂੰ ਕਿਹਾ ਵੀ ਨੌ ਵਜੇ ਜਾ ਕੇ ਤੂੰ ਨਾਲੇ ਬਾਕੀ ਗੇੜਾ ਮਾਰ ਕੇ ਤੇ ਆਪਣੇ ਮੋਟਰ ਔਨ ਕਰ ਦੀ, ਸਾਢੇ ਨੌ ਵਜੇ ਲਾਈਟ ਆਉਣੀ ਆ।
ਠੀਕ ਆ।
ਜਦੋਂ ਮੇਰਾ ਨੌਕਰ ਖੇਤ ਦੇ ਵਿੱਚ ਪਹੁੰਚਦਾ,
ਇਹ ਦਿਨੇ ਸਾਢੇ ਨੌ ਨਹੀਂ ਸੀ?
ਹਾਂਜੀ, ਦਿਨ ਬਾਈ ਤਰੀਕ ਸਵੇਰ ਨੂੰ ਨੌ ਵਜੇ।
ਬਾਈ ਤਰੀਕ ਨੂੰ, ਠੀਕ ਆ, ਹਾਂਜੀ।
ਹਾਂਜੀ ਹਾਂਜੀ।
ਠੀਕ ਆ।
ਤੇ ਜਦੋਂ ਮੇਰਾ ਸਵੇਰ ਨੂੰ ਨੌਕਰ ਪਹੁੰਚਦਾ ਆ ਜੀ ਇੱਥੇ, ਤੇ ਬੰਦਾ ਮੇਰਾ ਮੈਨੂੰ ਉਹ ਫਟਾਫਟ ਘਰ ਨੂੰ ਜਦੋਂ ਭੱਜ ਕੇ ਜਾਂਦਾ, ਘਬਰਾ ਗਿਆ, ਤੇ ਮੈਨੂੰ ਜਾ ਕੇ ਉਹਨੇ ਦੱਸਿਆ ਕਿ ਵੀ ਇੱਦਾਂ ਤਾਂ ਆਪਣੀ ਮੋਟਰ ਚੋਰੀ ਹੋ ਗਈ, ਵੀ ਕੁਛ ਛੱਡਿਆ।
ਹਾਂਜੀ। ਹਾਂਜੀ। ਠੀਕ ਹੈ।
ਜਦੋਂ ਅਸੀਂ ਆ ਕੇ ਦੇਖਿਆ ਤੇ ਆ ਕੇ ਮਤਲਬ ਕਿ ਇੱਕ ਸੌ ਤੀਹ ਫੁੱਟ ਤੇ ਆਪਣੀ ਮੋਟਰ ਚੱਲਦੀ ਸੀਗੀ, ਕੇ ਐਸ ਵੀ ਸਾਢੇ ਬਾਰਾਂ ਦੀ ਮੋਟਰ ਸੀਗੀ।
ਹਾਂਜੀ। ਠੀਕ ਆ। ਠੀਕ ਹੈ ਜੀ।
ਤੇ ਜਦੋਂ ਅਸੀਂ ਆ ਕੇ ਦੇਖਿਆ ਤੇ ਕੱਲਾ ਬੋਰ ਰਹਿ ਗਿਆ ਸੀ ਉੱਥੇ, ਤੇ ਪਾਈਪ ਸੀ ਜੋ ਵੀ ਮੋਟਰ, ਪਾਈਪ, ਤਾਰ, ਸਭ ਕੁਛ ਜੋ ਵੀ ਸਮਾਨ ਸੀ, ਕੋਈ ਨਟ ਬੋਲਟ ਵੀ ਜੋ ਵੀ ਉਹਨੇ ਖੋਲਿਆ ਉਹ ਤੱਕ ਨਹੀਂ ਉਹਨੇ ਛੱਡਿਆ ਜੀ।
ਹਾਂਜੀ। ਵਿੱਚੋਂ ਮੋਟਰ, ਪਾਈਪ, ਤਾਰ ਸਭ ਕੁਝ ਕੱਢ ਲਿਆ। ਮੈਂ ਕੈਮਰਾਮੈਨ ਦਾ ਕਹਿੰਦਾ ਦਿਖਾਓ ਜੀ ਬੋਰ।
ਹਾਂਜੀ, ਆ ਕੱਲਾ ਬੋਰ ਰਹਿ ਗਿਆ ਜੀ।
ਆਹ ਬੋਰ ਕੱਲਾ ਰਹਿ ਗਿਆ ਜੀ।
ਹਾਂਜੀ।
ਆਹ ਨੇੜੇ ਆ ਵੀ ਦਿਖਾ ਦਿਓ। ਆਹ ਇੱਕ ਨਟ ਆਹ ਪਿਆ ਉਹਨਾਂ ਦਾ ਚੋਰਾਂ ਤੋਂ ਰਹਿ ਗਿਆ। ਇੱਕ ਇਹਦੇ ਮੂਹਰੇ ਢਿਮਰੀ ਇੱਥੇ ਇੱਕ ਹੋਰ ਪਈ ਸੀਗੀ, ਇੱਕ ਆਹ ਢਿਮਰੀ ਪਈ ਹੈ ਜੀ ਇਹਦੀ। ਇਹ ਦੋ ਚੀਜ਼ਾਂ ਰਹਿ ਗਈਆਂ ਤੇ ਆਹ ਬੋਰ ਰਹਿ ਗਿਆ। ਇਹ ਤੋਂ ਕੁਝ ਸਮਾਂ ਪਹਿਲਾਂ ਵੀ ਆਪਣਾ ਕੋਈ ਨੁਕਸਾਨ ਹੋਇਆ?
ਇਹ ਤੋਂ ਸਮਾਂ ਅੱਜ ਤੋਂ ਕੁਛ ਡੇਢ ਮਹੀਨਾ ਜਦੋਂ ਝੋਨੇ ਦਾ ਸੀਜ਼ਨ ਚੱਲ ਰਿਹਾ ਸੀ, ਜੋ ਲਾਸਟ ਤੇ ਝੋਨਾ ਗਿਆ ਸੀਗਾ ਐਂਡਲੇ ਪਾਣੀਆਂ ਤੇ, ਤੇ ਇਸੇ ਮੋਟਰ ਦਾ ਡੇਢ ਮਹੀਨਾ ਪਹਿਲਾਂ ਟਰਾਂਸਫਾਰਮ ਲੈ ਕੇ ਗਏ ਆ ਜੀ ਖੋਲ ਕੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਆਹ ਦਿਖਾਓ ਜੀ ਟਰਾਂਸਫਾਰਮਰ ਜਿਹੜਾ
ਡੇਢ ਮਹੀਨਾ ਪਹਿਲਾਂ ਇਸ ਮੋਟਰ ਦਾ ਟਰਾਂਸਫਾਰਮ ਖੋਲਿਆ ਜੀ।
ਆਹ ਜਿਹੜਾ ਜੀ ਆਹ ਟਰਾਂਸਫਾਰਮਰ ਦਾ ਇਹ ਉੱਪਰਲਾ ਹਿੱਸਾ ਵਾ, ਤਾਂ ਆਹ ਇਹਦੇ ਵਿੱਚੋਂ ਮਾਲ ਪਾਣੀ ਲੈ ਕੇ ਕੱਢ ਕੇ ਆ ਇਹ ਇੱਦਾਂ ਹੀ ਪਿਆ ਵਾ। ਤਾਂ ਇਹਨਾਂ ਨੇ ਫਿਰ ਆਹ ਨਵਾਂ ਟਰਾਂਸਫਾਰਮਰ ਰਖਾਇਆ। ਇਹ ਤੁਸੀਂ ਆਹ ਗਿਆਰਾਂ ਹਜ਼ਾਰ ਵੋਲਟੇਜ ਤਾਰ ਆ ਰਹੇ ਲੈਣ ਤੇ ਆਹ ਵੋਲਟੇਜ ਆਹ ਟਰਾਂਸਫਾਰਮਰ ਨਵਾਂ ਰਖਾਇਆ। ਤੇ ਇਹਨਾਂ ਦਾ ਨੁਕਸਾਨ ਲਗਭਗ ਲਗਭਗ ਤੁਹਾਡਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਕੁਛ ਜੋ ਤਾਂ ਮੋਟਰ ਸੀਗੀ ਜੀ ਪਝੱਤਰ ਤੋਂ ਅੱਸੀ ਹਜ਼ਾਰ ਦੇ ਕਰੀਬ ਮੋਟਰ ਆ ਜੀ, ਕੱਲੀ ਮੋਟਰ ਮੋਟਰ।
ਹਾਂਜੀ। ਹਾਂਜੀ। ਠੀਕ ਹੈ।
ਬਾਕੀ ਜੋ ਚਾਰ ਦੀ ਪਾਈਪ ਸੀ ਇੱਕ ਸੌ ਤੀਹ ਫੁੱਟ, ਤੋਂ ਮੈਨੂੰ ਲੱਗਦਾ ਜਿੱਥੇ ਤੱਕ ਅੰਦਾਜ਼ਾ ਆ ਪੰਤਾਲੀ ਸੌ ਪੰਜ ਹਜ਼ਾਰ ਦੀ ਇੱਕ ਪਾਈਪ ਵੀ ਆ।
ਹਾਂਜੀ। ਹਾਂਜੀ।
ਉਹ ਇੱਕ ਸੌ ਤੀਹ ਫੁੱਟ ਤਕਰੀਬਨ ਤੇਰਾਂ ਪਾਈਪ ਬਣ ਜਾਂਦੇ ਆ ਜੀ ਦਸ ਫੁੱਟ ਦੇ ਲੰਬੇ, ਤੇ ਕੁਛ ਲਾ ਲਓ ਅੰਦਾਜ਼ਾ ਸੱਠ ਤੋਂ ਪੈਂਹਠ ਹਜ਼ਾਰ ਦਾ ਪਾਈਪਾਂ ਦਾ ਨੁਕਸਾਨ ਆ ਜੀ, ਤੇ ਕੁਛ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਤਾਰ ਦਾ ਨੁਕਸਾਨ ਹੈਗਾ ਜੀ, ਤੇ ਬਾਕੀ ਹੋਰ ਨਟ ਬੋਲਟ ਸਾਰੇ ਪਾ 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 ਪੂ ਕੇ ਜੀ ਇਹ ਤਕਰੀਬਨ ਡੇਢ ਤੋਂ ਲੈ ਕੇ ਪੌਣੇ ਦੋ ਲੱਖ ਦੇ ਕਰੀਬ ਵਿੱਚ ਨੁਕਸਾਨ ਹੋਇਆ ਜੀ ਇਹ ਆਪਣਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਮੰਨ ਕੇ ਚੱਲੋ ਤੁਹਾਡਾ ਸਾਢੇ ਤਿੰਨ ਲੱਖ ਤੋਂ ਉੱਤੇ ਨੁਕਸਾਨ ਹੋ ਗਿਆ। ਪਹਿਲਾਂ ਵੀ ਹੋ ਗਈ ਮੋਟਰ, ਇਹ ਵੀ ਹੋ ਗਿਆ, ਟਰਾਂਸਫਾਰਮ ਵੀ ਹੋ ਗਿਆ।
ਇਹ ਵੀ ਚੱਲ ਗਿਆ ਜੀ ਕੁਛ, ਬਾਕੀ
ਇਹ ਹਾਂਜੀ। ਹੁਣ ਉਹਨਾਂ ਹੁਣ ਫੇਰ ਪੌਣੇ ਦੋ ਲੱਖ ਰੁਪਈਆ ਲਾਉਂਗੇ ਤੁਸੀਂ?
ਉਹਨਾਂ ਫਿਰ ਪੌਣੇ ਦੋ ਲੱਖ ਲਾਵਾਂਗੇ ਜੀ।
ਹਾਂਜੀ
ਇਹ ਹੁਣ ਨੁਕਸਾਨ ਜਿੰਨਾ ਵੀ ਹੋਇਆ ਜੀ, ਇਹਦਾ ਗੌਰਮੈਂਟ ਦੇ ਵੱਲੋਂ ਸੁਣਵਾਈ ਹੋਣੀ ਚਾਹੀਦੀ ਆ।
ਹਾਂਜੀ।
ਇਹ ਜਿਹੜੀ ਚੋਰਾਂ ਨੂੰ ਦਿਨ ਰਾਤ ਇਹ ਚੋਰੀਆਂ ਕਰਦੇ ਆ, ਕੁਛ ਡੇਢ ਮਹੀਨਾ ਪਹਿਲਾਂ ਨੁਕਸਾਨ ਕੀਤਾ, ਹੁਣ ਵੀ ਆ।
ਠੀਕ ਹੈ ਜੀ।
ਇਹ ਪ੍ਰਸ਼ਾਸਨ ਤੱਕ ਸਾਡੀ ਅਪੀਲ ਆ, ਪ੍ਰਸ਼ਾਸਨ ਨੂੰ ਤੇ ਗੌਰਮੈਂਟ ਨੂੰ ਅਪੀਲ ਆ ਕਿ ਇਹ ਜੋ ਵੀ ਆ ਚੋਰੀ ਕਰਦੇ ਆ ਉਹਨਾਂ ਨੂੰ ਨੱਥ ਪਾਈ ਜਾਵੇ, ਜੋ ਵੀ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ, ਤਾਂ ਕਿ ਕਿਸੇ ਵੀ ਹੋਰ ਵੀ ਆਪਣਾ ਜੋ ਜ਼ਿਮੀਂਦਾਰ ਆ, ਭਰਾ ਆ, ਸੱਜਣ ਆ, ਕਿਸੇ ਦਾ ਗਾਹਾਂ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ, ਧੰਨਵਾਦ ਜੀ।
ਹਾਂ,
ਆਹ ਮੈਂ ਤੁਹਾਨੂੰ ਦਿਖਾ ਦਿੰਦਾ, ਲੋਕੇਸ਼ਨ ਦਿਖਾ ਦਿੰਦਾ ਜੀ। ਇੱਥੋਂ ਜੇ ਸਿੱਧਾ ਅਸੀਂ ਦੇਖਣਾ ਪਵੇ Thinda, ਇੱਥੋਂ ਡੇਢ ਤੋਂ ਦੋ ਕਿਲੋਮੀਟਰ ਪੈ ਜਾਂਦੀ ਆ। ਆਹ ਮੋਟਰ ਆ, ਇੱਧਰ ਮੋਟਰਾਂ ਹੋਰ ਵੀ ਇੱਧਰ ਪੈ ਜਾਂਦੀਆਂ ਨੇੜੇ। ਤਾਂ ਇਹ ਨੁਕਸਾਨ ਤਕਰੀਬਨ, ਆਹ ਦੇਖੋ ਮੋਟਰਾਂ ਤੁਹਾਨੂੰ ਦੀਦੀਆਂ ਕਿ ਇਹ ਟਰਾਂਸਫਾਰਮਰ, ਇੱਧਰ ਹੋਰ ਵੀ ਮੋਟਰਾਂ ਪਈਆਂ ਵਾ, ਆਹ ਲਾਦੀਆਂ ਵਾ, ਦੋ ਕੁ ਕਿਲੋਮੀਟਰ ਸੈਂਟਰ ਜਿਹਾ ਦੇ ਵਿੱਚ ਇਹ ਮੋਟਰ ਵਾ। ਇਹ ਟਰਾਂਸਫਾਰਮਰ ਮੈਂ ਫਿਰ ਤੁਹਾਨੂੰ ਦਿਖਾ ਦਿੰਦਾ ਕਿ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਕਿਸਾਨ ਦਾ ਬਹੁਤ ਨੁਕਸਾਨ ਹੋਇਆ, ਇਹਨਾਂ ਨੂੰ ਚੋਰਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਜੋ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੋ ਵੀ ਬਣਦੀ ਕਾਰਵਾਈ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।